ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਪਹੁੰਚੇ ਆਪਾਂ ਸੰਧੂਏ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਗਿਆਰਾਂ ਬੱਸੀਆਂ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਤੁਸੀਂ ਟੌਪ ਟੌਪ ਕੁਆਲਿਟੀ ਦੀਆਂ ਬੱਸੀਆਂ। ਤੇ ਬਾਈ ਜੀ ਨਾਲ ਆਪਾਂ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਰੇਟ ਦੀ ਜਾਣਕਾਰੀ, ਠੀਕ ਹੈ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਦੱਸੋ ਜੀ।
ਨਾ ਬਾਈ ਮੇਰਾ ਧਰਮਿੰਦਰ ਆ ਜੀ, ਪਿੰਡ ਸੰਧੂ ਕਲਾਂ ਆਪਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ, ਨੰਬਰ ਦੱਸੋ ਜੀ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ ਜੀ।
ਦੁਬਾਰਾ ਫਿਰ ਦੱਸ ਦਿਓ ਜੀ।
ਬਾਹਠ ਅੱਠ ਸੌ ਦੋ ਅਠਾਰਾਂ ਸੌ ਚੁਤਾਲੀ ਇਹ ਆਪਣਾ ਕੰਟੈਕਟ ਨੰਬਰ ਹੈ ਜੀ।
ਠੀਕ ਹੈ ਜੀ।
ਤੇ ਜਿਹੜਾ ਮੇਨ ਅੱਜ ਦਾ ਆਫਰ ਹੈਗਾ, ਗਿਆਰਾਂ ਵੱਛੀਆਂ ਦੇ ਵਿੱਚੋਂ ਜਿਹੜੀ ਗਿਆਰ੍ਹਵੀਂ ਵੱਛੀ ਹੈਗੀ ਆਪਣੀ, ਇਹ ਪੂਰੇ ਲੋਟ ਦੇ ਨਾਲ ਇੱਕ ਤਾਂ ਆਫਰ ਦੇ ਵਿੱਚ ਫ੍ਰੀ ਦੇਣੀ ਹੈ ਜੀ ਆਪਾਂ।
ਹਾਂਜੀ।
ਤੇ ਪੂਰੇ ਲੋਟ ਦੀ ਜਿਹੜੀ ਡਿਲੀਵਰੀ ਆ ਉਹ ਆਪਣੇ ਵੱਲੋਂ ਫ੍ਰੀ ਹੋਊਗੀ ਜੀ।
ਠੀਕ ਹੈ ਜੀ। ਕਿੰਨੇ ਕਿਲੋਮੀਟਰ ਤੱਕ ਵੀਰੇ?
ਤੇ ਰੇਟ ਆਪਣਾ ਜਿਹੜਾ, ਹਾਂਜੀ, ਉਹ ਚਾਹੇ ਦੋ ਸੌ ਕਿਲੋਮੀਟਰ ਦੀ ਹੋਵੇ, ਚਾਹੇ ਤਿੰਨ ਸੌ ਕਿਲੋਮੀਟਰ ਦੀ, ਹੋਮ ਡਿਲੀਵਰੀ ਹੋਊਗੀ ਆਪਣੀ ਉਹ ਤਾਂ।
ਕਿੰਨੇ ਕਿਲੋਮੀਟਰ ਤੱਕ? ਠੀਕ ਹੈ ਜੀ, ਜੇ ਸਾਰੇ ਨਗ ਲੈਣਗੇ ਜੀ।
ਜੇ ਕੋਈ ਸਾਰੇ ਨਗ ਲਊਗਾ ਜੀ, ਆਹ ਬੱਚਾ ਆਪਾਂ ਫ੍ਰੀ ਦੇਵਾਂਗੇ ਆਫਰ ਦੇ ਵਿੱਚ।
ਠੀਕ ਹੈ ਜੀ।
ਹਾਂਜੀ।
ਦੇਖ ਸਕਦੇ ਭਰਾ।
ਵੱਛੀਆਂ ਆਪਣੇ ਕੋਲੇ ਹੈਗੀਆਂ ਨੇਗੀਆਂ A B S ਤੇ ਡੈਨਮਾਰਕ ਦੀਆਂ।
ਠੀਕ ਹੈ ਜੀ।
ਤੇ ਏਜ ਆ ਜਿਹੜੀ ਆਪਣੇ ਕੋਲੇ ਗਿਆਰਾਂ ਕੁ ਮੰਥ ਤੋਂ ਲੈ ਕੇ ਤੇਰਾਂ ਕੁ ਮੰਥ ਹੈਗੇ ਜੀ ਲਾਸਟ।
ਠੀਕ ਹੈ ਜੀ। ਟੀਕੇ ਦੇ ਕਾਬਲ ਆ ਵੀਰ ਜੀ।
ਟੀਕੇ ਦੇ ਕਾਬਲ ਜੀ।
ਦੇਖੋ ਜੀ, ਬਹੁਤ ਕੁਆਲਿਟੀ, ਫੇਸ ਸੋਹਣਾ।
ਪ੍ਰੋਪਰ ਰਿਕਾਰਡ ਦੋ ਤੋਂ ਤਿੰਨ ਪੀੜ੍ਹੀਆਂ ਦਾ ਆਪਣੇ ਕੋਲੇ ਜਿਹੜਾ ਇਹਨਾਂ ਦਾ ਮਿਲੂਗਾ ਜੀ।
ਠੀਕ ਹੈ ਜੀ।
ਪ੍ਰੋਪਰ ਚੰਗੀ ਜਨਰੇਸ਼ਨ ਦੀਆਂ ਵੱਛੀਆਂ ਨੇਗੀਆਂ। ਮਦਰ ਰਿਕਾਰਡ ਆ ਜਿਹੜਾ ਪੈਂਤੀ ਛੱਤੀ ਕਿਲੋ ਤੋਂ ਲੈ ਕੇ ਬਿਆਲੀ ਤਰਤਾਲੀ ਕਿਲੋ ਤੱਕ ਵਾਲੀਆਂ ਗਾਵਾਂ ਦੀਆਂ ਵੱਛੀਆਂ ਜੀ ਇਹ।
ਠੀਕ ਹੈ ਜੀ, ਠੀਕ ਹੈ ਜੀ। ਲੋ ਭਰਾ, ਪੂਰੀ ਟੌਪ ਕੁਆਲਿਟੀ ਦੀ ਵੱਛੀ ਹੈ। ਠੀਕ ਹੈ ਜੀ, ਫੇਸ ਕੁਆਲਿਟੀ ਬਹੁਤ ਸੋਹਣੀ।
ਬਾਕੀ ਥੱਲੇ ਥਣ ਚਾਰ ਹੀ ਹੋਣਗੇ, ਫੋੜ ਛਾਂਗ ਲਾਂਭੇ ਵਾਲਾ ਕੋਈ ਕੰਮ ਨਹੀਂ ਹੋਊਗਾ।
ਠੀਕ ਹੈ ਜੀ।
ਚਾਹੇ ਕੋਈ ਬੰਦਾ ਜਦੋਂ ਗੱਡੀ 'ਚ ਆਪਣੀਆਂ ਭੇਜੀਆਂ ਹੋਊਗਾ ਵਾਪਸ ਕਰ ਦੇ ਕੋਈ ਥਣ ਵੱਧ ਘੱਟ ਹੋਏ ਕਿਸੇ ਵੀ ਵੱਛੀ ਦੇ।
ਠੀਕ ਹੈ ਜੀ, ਠੀਕ ਹੈ। ਦੇਖ ਸਕਦੇ।
ਥਣ ਚਾਰ ਹੋਣਗੇ ਨਿਖੜਵੇਂ, ਫੋੜ ਛਾਂਗ ਤਾਂ ਹੋਣੀ ਕਿਸੇ ਦੇ ਭੋਰਾ ਵੀ ਨਹੀਂ।
ਠੀਕ ਹੈ। ਠੀਕ ਹੈ ਜੀ, ਠੀਕ ਹੈ, ਦੇਖ ਸਕਦੇ ਹੋ ਭਰਾ। ਠੀਕ ਹੈ ਜੀ।
ਝੋਲੀ ਦੀਆਂ ਹੋਣਗੀਆਂ ਸਾਫ ਸੁਥਰੀਆਂ।
ਹਾਂਜੀ।
ਤੇ ਰੇਟ ਇਹਨਾਂ ਦਾ ਲੋਟ ਦੇ ਹਿਸਾਬ ਨਾਲ ਪਰ ਪੀਸ ਬੱਤੀ ਹਜ਼ਾਰ ਰੁਪਏ ਰਹਿਣਾ ਜੀ। ਮਾਣ ਤਾਨ ਜ਼ਰੂਰ ਕਰਾਂਗੇ।
ਠੀਕ ਹੈ ਜੀ।
ਹੋਮ ਡਿਲੀਵਰੀ ਆਪਣੇ ਵੱਲੋਂ ਹੋਊਗੀ।
ਠੀਕ ਹੈ ਜੀ।
ਤੇ ਲਾ ਜਿਹੜਾ ਇਹਨਾਂ ਦੇ ਵਿੱਚ ਆਫਰ ਹੈਗਾ, ਇੱਕ ਵੱਛੀ ਆਪਾਂ ਫ੍ਰੀ ਜ਼ਰੂਰ ਦੇਣੀ ਹੈ ਨਾਲ।
ਠੀਕ ਹੈ ਭਰਾ, ਠੀਕ ਹੈ, ਠੀਕ ਹੈ ਜੀ। ਇਹ ਵੀ ਟੀਕੇ ਦੇ ਕਾਬਲ ਵੀਰੇ?
ਇਹ ਵੀ ਟੀਕੇ ਦੇ ਕਾਬਲ ਆ ਜੀ।
ਠੀਕ ਹੈ ਜੀ।
ਉਹ ਵੱਛੀ ਸੀਗੀ ਜੀ ਸਨੋਮੈਨ ਦੀ।
ਹਾਂਜੀ ਹਾਂਜੀ।
ਇਹ ਵੱਛੀ ਹੈਗੀ ਹੈ ਜੀ ਹੈਮਰ ਬੁੱਲ ਦੀ।
ਠੀਕ ਹੈ।
A B S ਦੀ।
ਠੀਕ ਹੈ ਜੀ।
ਥਣ ਝੋਲੀ ਸਾਫ, ਥਣ ਚਾਰ ਨਿਖੜਵੇਂ।
ਠੀਕ ਹੈ ਜੀ। ਫੇਸ ਠੀਕ ਹੈ ਜੀ।
ਹੋਰ ਸ਼ਾਂਕ ਭੋਰਾ ਵੀ ਨਹੀਂ। ਅੱਗੇ ਤਿੰਨ ਨੰਬਰ ਤੇ ਹੈਗੀ ਜੀ।
ਹਾਂਜੀ, ਤਿੰਨ ਨੰਬਰ ਵਾਲੀ ਦੱਸੋ ਜੀ।
ਇਹ ਚਾਲੀ ਇੱਕ ਸੋਲਾਂ ਦੀ ਵੱਛੀ ਹੈ ਜੀ।
ਹਾਂਜੀ।
ਥੱਲੇ ਥਣ ਝੋਲੀ ਦੇਖੋ।
ਹਾਂਜੀ।
ਵੱਛੀ ਦੀ ਕੁਆਲਿਟੀ ਦੇਖੋ, ਫੇਸ ਬਿਊਟੀ ਦਿਖਾ ਦਿਆਂਗੇ ਆਪਾਂ ਖੋਲ ਕੇ।
ਠੀਕ ਹੈ ਜੀ।
ਬਿਊਟੀ ਦੇਖੋ ਜੀ ਵੱਛੀ ਦੇ ਫੇਸ ਤੇ।
ਲਓ ਜੀ।
ਢਾਂਚਾ ਜਿਹੜਾ ਬਾਡੀ ਸਟਰਕਚਰ ਆ, ਲੈਗ ਸਕੋਰ ਆ, ਬਹੁਤ ਜ਼ਿਆਦਾ ਮਜ਼ਬੂਤ ਆ, ਪਿੱਠ ਪੁੜੇ ਦੀ ਚੌੜਾਈ ਬਹੁਤ ਆ ਵੱਛੀ ਦੀ।
ਠੀਕ ਹੈ ਜੀ, ਠੀਕ ਹੈ ਜੀ। ਕੱਦ ਕੁੱਦ ਵੀ ਸੋਹਣਾ ਸੁੱਖ ਨਾਲ ਕਰਮਾਂ ਵਾਲੀ ਦਾ। ਠੀਕ ਹੈ ਜੀ।
ਇਹ ਆਈ ਦੇ ਤਕਰੀਬਨ ਕਾਬਲ ਹੀ ਹੈ ਜੀ ਵੱਛੀਆਂ ਸਾਰੀਆਂ ਆਪਣੀਆਂ।
ਠੀਕ ਹੈ। ਲਓ ਭਰਾ, ਬਾਈ ਜੀ ਨੇ ਆਫਰ ਵੀ ਕਰਤਾ, ਮਾਰੋ ਹਿੰਮਤ, ਠੀਕ ਹੈ ਨਾ ਜੀ। ਇਕੱਠੀਆਂ ਲੈਣੀਆਂ ਤਾਂ ਇੱਕ ਫ੍ਰੀ ਤੇ ਬਾਕੀ ਕਿਰਾਇਆ ਬਿਲਕੁਲ ਫ੍ਰੀ ਤਾਂ।
ਕਿਰਾਇਆ ਆਪਣਾ ਬਿਲਕੁਲ ਫ੍ਰੀ ਹੈਗਾ ਜੀ।
ਠੀਕ ਹੈ ਜੀ।
ਅੱਗੇ ਆਪਣੇ ਕੋਲ ਜਿਹੜੀ ਵੱਛੀ ਹੈ ਚਾਲੀ ਇੱਕ ਵੀਹ ਦੀ ਹੈਗੀ ਡੈਨਮਾਰਕ ਦੀ।
ਹਾਂਜੀ ਹਾਂਜੀ।
ਫੇਸ ਬਿਊਟੀ ਦੇਖ ਲਓ ਵੱਛੀ ਦਾ, ਪ੍ਰੋਪਰ ਰਿਕਾਰਡ ਵੀ ਸਾਰਾ ਕੁਝ ਹੋਊਗਾ ਜੀ A to Z ਜਿੰਨਾ ਵੀ ਹੋਊਗਾ।
ਠੀਕ ਹੈ ਜੀ, ਠੀਕ।
ਹਾਂਜੀ।
ਥਣ?
ਥਣ ਚਾਰ ਹੋਣਗੇ ਜੀ ਨਿਖੜਵੇਂ, ਫੋੜ ਛਾਂਗ ਵਾਲਾ ਕੋਈ ਭੋਰਾ ਵੀ ਲਾਂਭਾ ਨਹੀਂ ਹੋਊਗਾ।
ਠੀਕ ਹੈ ਜੀ, ਠੀਕ ਹੈ ਜੀ।
ਚਾਹੇ ਬੰਦਾ ਗੱਡੀ 'ਚ ਪਾਂਗਾ ਵਾਪਸ ਮੋੜ ਦੇ ਜੇ ਕੋਈ ਫੋੜ ਛਾਂਗ ਵੱਧ ਹੋਵੇ ਜੀ।
ਠੀਕ ਹੈ ਜੀ, ਠੀਕ ਹੈ ਜੀ।
ਆਹ ਹੈਗੀ A B S ਦੀ ਜੀ, ਸਪਾਈਕ ਬੋਲ ਦੀ ਹੈਗੀ।
ਠੀਕ ਹੈ ਜੀ।
ਤੇ ਫੇਸ ਬਿਊਟੀ ਦੇਖ ਲਓ ਵੱਛੀ ਦੇ ਦੀ।
ਠੀਕ ਹੈ ਜੀ।
ਅੱਗੇ ਜਿਹੜੀ ਕੋਲੇ ਆਪਣੇ ਕੋਲੇ ਆ ਗਈ ਐਵਰੈਸਟ ਦੀ ਵੱਛੀ।
ਠੀਕ ਹੈ ਜੀ।
ਵੱਛੀ ਦਾ ਫੇਸ ਦੇਖਿਓ, ਹਾਈਟ ਲੈਂਥ ਦੇਖਿਓ,
ਲਓ ਜੀ। ਠੀਕ ਹੈ ਜੀ। ਕੱਦ ਕੁੱਦ ਸੋਹਣਾ ਸੁੱਖਣਾ ਕਰਮਾਂ ਵਾਲੀ ਦਾ।
ਸਟਰਕਚਰ ਬਹੁਤ ਸੋਹਣਾ ਹੈਗਾ ਜੀ ਵੱਛੀ ਦਾ।
ਹਾਂਜੀ ਹਾਂਜੀ। ਲਓ ਭਰਾ।
ਦਾ ਬੱਤੀ ਹਜ਼ਾਰ ਰੁਪਏ ਲੈਣਾ ਜੀ ਲੋਟ ਦੇ ਹਿਸਾਬ ਨਾਲ।
ਠੀਕ ਹੈ ਜੀ।
ਮਾਨਤਾਨ ਵਿੱਚੋਂ ਜ਼ਰੂਰ ਹੋਊਗਾ, ਜਾਇਜ਼ ਜਾਂ ਡਿਲੀਵਰੀ ਆਪਣੇ ਵੱਲੋਂ ਹੋਊਗੀ, ਚਾਹੇ ਦੋ ਸੌ ਕਿਲੋਮੀਟਰ ਦੀ ਹੋਵੇ, ਚਾਹੇ ਤਿੰਨ ਸੌ ਕਿਲੋਮੀਟਰ ਦੀ ਹੋਵੇ ਜੀ।
ਠੀਕ ਹੈ ਜੀ, ਠੀਕ ਹੈ ਜੀ। ਦੇਖ ਸਕਦੇ ਹੋ ਭਰਾ ਫੇਸ ਕੁਆਲਿਟੀ ਬਹੁਤ ਸੋਹਣੀ।
ਵੱਛੀ ਦੀ face beauty, height length, body structure, leg score ਆ ਜਿਹੜੇ ਬਹੁਤ ਜ਼ਿਆਦਾ ਮਜ਼ਬੂਤ ਆ।
ਠੀਕ ਹੈ ਜੀ।
ਉੱਪਰ ਤੋਂ ਢਾਂਚੇ ਢੁੰਚੇ ਦੀ ਫਲੈਟ ਹੈਗੀ ਤੇ ਥੱਲੋਂ ਝੋਲੀ ਦੀ ਵੀ ਸਾਫ਼ ਆ।
ਠੀਕ ਹੈ ਜੀ। ਠੀਕ ਹੈ ਜੀ।
ਥਣ ਚਾਰ ਨਿਖੜਵੇਂ, ਫੋੜ ਛਾਂਗ ਵਾਲਾ ਲਾਂਭਾ ਨਹੀਂ ਆਊਗਾ ਜੀ।
ਠੀਕ ਹੈ ਜੀ।
ਬਾਕੀ ਜਿਹੜਾ ਮਦਰ ਰਿਕਾਰਡ ਆ ਪ੍ਰੋਪਰ ਆ ਗਿਆ ਇਹਨਾਂ ਦਾ ਪੈਂਤੀ ਛੱਤੀ ਕਿਲੋ ਤੋਂ ਬਿਆਲੀ ਤਰਤਾਲੀ ਕਿਲੋ ਦਾ ਰਿਕਾਰਡ ਆ ਜਿਹੜਾ ਉਹ ਪ੍ਰੋਪਰ ਮਿਲੂਗਾ ਜੀ ਆਪਣੇ ਕੋਲ ਇਹਨਾਂ ਦਾ।
ਠੀਕ ਹੈ ਜੀ। ਠੀਕ ਹੈ, ਠੀਕ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਕਰਨਾ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ।
ਅਗਲੀ ਵੱਛੀ ਥੱਲੇ ਝੋਲੀ ਦੇਖਿਓ ਥੱਲੇ, ਪਿੱਠ ਪੂੜੇ ਦੀ ਚੜਾਈ ਹੈ ਜਿਹੜੀ ਉੱਪਰ ਤੋਂ ਬਹੁਤ ਜ਼ਿਆਦਾ ਚੰਗੀ ਹੈਗੀ, ਉੱਪਰ ਤੋਂ ਬਿਲਕੁਲ ਫਲੈਟ ਹੈਗੀ।
ਹਾਂਜੀ। ਠੀਕ ਠੀਕ ਹੈ ਜੀ। ਠੀਕ ਹੈ।
ਲੈਗ ਸਕੋਰ ਜਿਹੜਾ ਬਾਡੀ ਸਟਰਕਚਰ ਬਹੁਤ ਮਜ਼ਬੂਤ ਹੈ ਜੀ ਇਹਦਾ।
ਠੀਕ ਹੈ ਜੀ। ਫੇਸ ਕੁਆਲਿਟੀ ਵੀ ਦਿਖਾ ਦਿਓ ਮਾੜੀ ਜਿਹੀ ਨੂੰ ਕਰਕੇ।
ਫੇਸ ਬਿਊਟੀ ਦੇਖ ਲਓ ਵੱਛੀ ਦੀ ਤੁਸੀਂ।
ਠੀਕ ਹੈ ਜੀ। ਲਓ ਜੀ ਭਰਾ। ਠੀਕ ਹੈ ਜੀ। ਬਾਈ ਜੀ ਨੂੰ ਕੰਟੈਕਟ ਕਰ ਲਓ ਜੀ। ਬਾਈ ਦਾ ਦੱਸੀ ਚਲੋ ਵੀ ਕਿਹੜੀ ਕਿਹੜੀ ਬੱਸੀਆਂ ਵਧੀਆ ਲੱਗ ਰਹੀਆਂ ਵੈਸੇ ਸਾਰੀਆਂ ਬੱਸੀਆਂ ਤਕਰੀਬਨ ਸਾਰੀਆਂ ਵਧੀਆ ਇੱਕੋ ਫਾਰਮ ਦੀਆਂ ਬੱਸੀਆਂ।
ਬੱਚਿਆਂ ਬਾਈ ਇੱਕੇ ਫਾਰਮ ਦੇ ਵਿੱਚੋਂ ਆਈਆਂ ਨੇਗੀਆਂ, ਪ੍ਰੋਪਰ ਰਿਕਾਰਡ ਹੈਗਾ ਬੱਚੀਆਂ ਦਾ।
ਠੀਕ ਹੈ ਜੀ। ਟੌਪ ਕੁਆਲਿਟੀ ਦੀਆਂ ਸਾਰੀਆਂ।
ਏਬੀਐਸ ਅਰਮਾਡਾ ਬੁੱਲ ਦੀ ਵੱਛੀ ਹੈਗੀ।
ਠੀਕ ਹੈ ਜੀ।
Face beauty, height length, structure ਆ ਜਿਹੜਾ ਉਹ ਦੇਖ ਲਿਓ ਵੱਛੀ ਦਾ ਤੁਸੀਂ।
ਠੀਕ ਹੈ ਜੀ।
ਫੁੱਲ ਵਜਨ ਦੇ ਵਿੱਚ ਵੱਛੀ ਹੈਗੀ।
ਠੀਕ ਹੈ ਜੀ।
ਤੇ ਬਾਕੀ ਥੱਲੇ ਥਣ ਝੋਲੀ ਦਿਖਾਵਾਂਗੇ ਆਪਾਂ ਬੰਨ ਕੇ, ਸਾਫ ਸੁਥਰੀ ਹੈਗੀ।
ਹਾਂਜੀ ਹਾਂਜੀ ਬਾਈ ਜੀ, ਕਹਿੰਦੇ ਦੋ ਇੱਕ ਦੋ ਤਿੰਨ ਚਾਰ ਲੈਣੀ ਹੁਣ ਤਾਂ
ਘੱਟ ਤੋਂ ਘੱਟ ਆਪਾਂ ਅੱਧਾ ਲੋਟ ਦੇਵਾਂਗੇ ਜੀ।
ਅੱਧਾ ਲੋਟ। ਠੀਕ ਹੈ ਜੀ।
ਹਾਂਜੀ, ਪੰਜ ਬੱਚਿਆਂ ਦਾ ਸੇਲ ਨਹੀਂ ਕਰਨਗੇ ਜੀ।
ਪੰਜ ਕੁ ਬੱਸੀਆਂ ਦਾ ਅਗਲਾ। ਠੀਕ ਹੈ ਜੀ।
ਮੰਨ ਲਓ ਸਿੰਗਲ ਜਾਂ ਦੋ ਬੱਚਿਆਂ ਲੈਣ ਵਾਲਾ ਕੋਈ ਵੀਰ ਆਪਾਂ ਨੂੰ ਚਾਹੇ ਚਾਹਵਾਨ ਵੀ ਹੋਵੇ, ਉਹ ਕਾਲ ਨਾ ਹੀ ਕਰੇ ਫਿਰ ਬੇਸ਼ੱਕ।
ਠੀਕ ਹੈ ਜੀ। ਠੀਕ ਠੀਕ ਹੈ।
ਥੱਲੇ ਥਣ ਝੋਲੀ ਸਾਫ ਹੋਊਗੀ ਜੀ,
ਆ ਵਧੀਆ ਕੀਤਾ ਜੀ, ਦੱਸਤਾ ਨਾ ਆਪਾਂ ਹਨਾ ਜੀ।
ਕਿਉਂਕਿ ਆਪਾਂ ਦੇਣਾਗਾ ਘੱਟ ਤੋਂ ਘੱਟ ਅੱਧਾ ਲੋਟ ਦੇਵਾਂਗੇ ਜੀ।
ਠੀਕ ਹੈ ਜੀ।
ਉਹਦੀ ਵੀ ਡਿਲੀਵਰੀ ਆਪਣੇ ਵੱਲੋਂ ਫ੍ਰੀ ਹੋਊਗੀ ਜੀ।
ਉਹਦੀ ਫ੍ਰੀ ਹੈ ਜੀ। ਲਓ ਭਰਾ, ਬਾਈ ਨੇ ਆਫਰ ਹੀ ਕਰਤਾ ਜੀ।
ਹਾਂਜੀ,
ਠੀਕ ਹੈ ਜੀ।
ਏਬੀਐਸ ਬਰੂਟ ਬੁੱਲ ਦੀ ਵੱਛੀ ਹੈ ਜੀ।
ਠੀਕ ਹੈ ਜੀ।
ਬਾਡੀ ਸਟਰਕਚਰ, ਲੈਗ ਸਕੋਰ ਢਾਂਚੇ ਦੀ ਬਹੁਤ ਜ਼ਿਆਦਾ ਮਜ਼ਬੂਤ ਆ। ਪਿੱਠ ਪੂੜੇ ਦੀ ਚੜਾਈ ਹੈ ਜਿਹੜੀ ਵੱਛੀ ਦੀ, ਉਹ ਦੇਖਿਓ ਤੁਸੀਂ।
ਠੀਕ ਹੈ ਜੀ। ਤੋਰਾ ਤਾਰਾ ਵੀ ਬਹੁਤ ਸੁਨੱਖਾ ਵੀ ਦੇਖੋ ਕਰਮਾਂ ਵਾਲੀ ਦਾ। ਲਓ ਭਰਾ। ਠੀਕ ਹੈ ਜੀ। ਦਸ ਗਿਆਰਾਂ ਨਾਗਾ, ਇੱਕ ਫ੍ਰੀ ਹੈ ਜੀ। ਦਸ ਨਾਗਾ ਦਸ ਫ੍ਰੀ ਆ।
ਹਾਂਜੀ, ਦਸ ਨਗ ਪ੍ਰੋਪਰ ਹੈਗੇ, ਗਿਆਰ੍ਹਵਾਂ ਨਗ ਆਪਣੇ ਵੱਲੋਂ ਫ੍ਰੀ ਹੈਗਾ ਜੀ ਆਫਰ ਦੇ ਵਿੱਚ।
ਠੀਕ ਹੈ ਜੀ।
ਹੋਮ ਡਿਲੀਵਰੀ ਆਪਣੇ ਵੱਲੋਂ ਆ ਜੀ।
ਠੀਕ ਹੈ ਜੀ। ਲਓ ਭਰਾ, ਤੁਹਾਨੂੰ ਸਾਰੀਆਂ ਕੱਲੀ ਕੱਲੀ ਗਾਂ ਦਿਖਾਤੀ ਤੇ ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਪਿੰਡ ਸੰਧੂ, ਜ਼ਿਲ੍ਹਾ ਬਰਨਾਲਾ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਠੀਕ ਹੈ ਜੀ। ਰਾਏ Gurjit Rai ਆਪਣਾ ਫੇਸਬੁੱਕ ਤੇ ਪੇਜ ਆ ਜੀ, ਉਹਨੂੰ ਵੀ ਫੋਲੋਵਰ ਕਰਿਆ ਕਰੋ। ਠੀਕ ਹੈ ਜੀ। ਵੱਡੀ ਵੀਡੀਓ ਜੇ ਕਿਸੇ ਨੇ ਦੇਖਣੀ, ਆਪਾਂ YouTube ਤੇ ਜ਼ਿਆਦਾ ਪਾਉਣੇ ਆ, ਫੇਸਬੁੱਕ ਵਾਲੀ ਵੀਡੀਓ ਤਾਂ ਸ਼ਾਰਟ ਹੀ ਪਾਉਣੇ ਭਰਾ। ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.